ਇਸ ਬੱਚੇ ਦਾ ਯੰਗ ਆ, ਨੌਜਵਾਨ ਆ, ਇਹਦਾ ਘਰ ਲੱਭ ਨਹੀਂ ਪਾ ਰਹੇ ਅਸੀਂ, ਤੇ ਜੇ ਕੋਈ ਪਹਿਚਾਣਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਇਹ ਰਾਜਨਗਰ ਕੋਈ ਦੱਸਦਾ ਇਲਾਕਾ। ਹੁਣ ਰਾਜਨਗਰ ਕਿੰਨੇ ਆ ਇੰਡੀਆ ਦੇ ਵਿੱਚ, ਸਾਰੇ ਗੂਗਲ ਦੇ ਜ਼ਰੀਏ ਲੱਭ ਲੱਭ ਕੇ ਉੱਥੇ ਬੰਦਿਆਂ ਦੇ ਨੰਬਰ ਲੈ ਲੈ ਕੇ ਫੋਨ ਕਰ ਕਰਕੇ ਵੈਰੀਫਾਈ ਕਰ ਲਿਆ, ਇਹਦਾ ਕੁਝ ਪਤਾ ਨਹੀਂ ਲੱਗਿਆ। ਵੀਹ ਬਾਈ ਸਾਲ ਦੀ ਉਮਰ ਲੱਗਦੀ ਆ ਤੇ ਬੜਾ ਵੱਡਾ ਪੈਂਡਾ ਪਿਆ ਜ਼ਿੰਦਗੀ ਦਾ ਮੂਹਰੇ, ਤੇ ਪਤਾ ਨਹੀਂ ਮਾਂ ਕਿੰਨੀ ਕੁ ਤੜਫਦੀ ਹੋਊਗੀ, ਪਤਾ ਨਹੀਂ ਬਾਪੂ ਕਿੰਨਾ ਕੁ ਕਲਪਦਾ ਹੋਊ ਵੀ ਮੇਰਾ ਜਵਾਨ ਪੁੱਤ ਕਿੱਥੇ ਚਲਾ ਗਿਆ। ਪਤਾ ਨਹੀਂ ਉਹ ਭੈਣਾਂ ਰੱਖੜੀਆਂ ਵਾਲੇ ਦਿਨ ਕਿੰਨਾ ਕੁ ਰੋਂਦੀਆਂ ਹੋਣਗੀਆਂ, ਜਿਹੜੀਆਂ ਕਹਿੰਦੀਆਂ ਹੋਣੀਆਂ ਵੀ ਸਾਡਾ ਵੀਰ ਕਿੱਥੇ ਚਲਾ ਗਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਆਪਣਾ ਨਾਮ ਛੋਟੂ ਦੱਸਦਾ, ਛੋਟੂ ਸਨ ਆਫ ਰਾਮੂ ਹੈ ਨਾ। ਤੇ ਇਹ ਵੀਰ ਸਾਨੂੰ ਗਿਆਰਾਂ ਛੇ ਪੱਚੀ ਨੂੰ ਮਿਲਿਆ ਸੀ, ਪਰ ਅੱਜ ਤੱਕ ਇਹਦਾ ਕੁਝ ਵੀ ਪਤਾ ਨਹੀਂ ਲੱਗਿਆ। ਨੌਜਵਾਨ ਯੰਗ ਮੁੰਡਾ ਵਾ ਤੇ ਆਪਣਾ ਐਡਰੈਸ ਜਿਹੜਾ ਦੱਸਦਾ ਇਹ ਉਹ ਵੀ ਪੂਰਾ ਸਹੀ ਨਹੀਂ ਦੱਸ ਰਿਹਾ। ਸਾਡੇ ਸਮੰਦਰ ਦੱਤ ਜੀ ਬਹੁਤ ਸਾਰੇ ਮਰੀਜ਼ਾਂ ਦੇ ਐਡਰੈਸ ਲੱਭੇ ਨੇ ਹੁਣ ਤੱਕ ਇਹਨਾਂ ਨੇ, ਸੁਭਾਸ਼ ਜੀ ਨੇ, ਅਸ਼ਵਨੀ ਜੀ ਨੇ, ਤੇ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਬੱਚੇ ਤੋਂ ਪੁੱਛ-ਪੁੱਛ ਕੇ। ਇਹ ਰਾਜਨਗਰ ਕੋਈ ਦੱਸਦਾ ਇਲਾਕਾ। ਹੁਣ ਰਾਜਨਗਰ ਕਿੰਨੇ ਆ ਇੰਡੀਆ ਦੇ ਵਿੱਚ, ਸਾਰੇ ਗੂਗਲ ਦੇ ਜ਼ਰੀਏ ਲੱਭ ਲੱਭ ਕੇ ਉੱਥੇ ਬੰਦਿਆਂ ਦੇ ਨੰਬਰ ਲੈ ਲੈ ਕੇ ਫੋਨ ਕਰ ਕਰਕੇ ਵੈਰੀਫਾਈ ਕਰ ਲਿਆ, ਇਹਦਾ ਕੁਝ ਪਤਾ ਨਹੀਂ ਲੱਗਿਆ। ਇਹ ਅਸਲ 'ਚ ਕੀ ਜੀ, ਜ਼ਿਲ੍ਹਾ ਨਹੀਂ ਦੱਸ ਪਾ ਰਿਹਾ ਜਾਂ ਸ਼ਹਿਰ?
ਜ਼ਿਲ੍ਹਾ ਜ਼ਿਲ੍ਹਾ ਨਹੀਂ ਦੱਸ ਪਾ ਰਹੇ ਜੀ। ਜ਼ਿਲ੍ਹਾ ਅਸੀਂ ਕਹੀਏ, ਉਹਨੂੰ ਕਹੀਏ ਛਤਰਪੁਰ, ਕਹਿੰਦਾ ਹਾਂਜੀ ਛਤਰਪੁਰ। ਜ਼ਿਲ੍ਹਾ ਅਸੀਂ ਇਹਨੂੰ ਕਹੀਏ ਗਵਾਲੀਅਰ, ਤੇ ਉਹ ਗਵਾਲੀਅਰ ਹੀ ਕਹਿ ਦਿੰਦਾ। ਇਸ ਤਰੀਕੇ ਨਾਲ ਇਹ ਇਹ ਕਹਿੰਦਾ ਰਹਿੰਦਾ ਪਿਆ।
ਠੀਕ ਹੈ। ਹੋਰ ਕੋਈ ਇਹਨੇ ਜਾਣਕਾਰੀ ਦਿੱਤੀ ਆਪਾਂ ਨੂੰ ਆਪਦੇ ਬਾਰੇ?
ਇਹ ਜਾਣਕਾਰੀ ਇਹ ਦਿੱਤੀ ਹੈ ਜੀ।
ਹੂੰ, ਇਹ ਤਾਂ ਆਪਾਂ ਪਾਇਆ ਨਾ।
ਹਾਂਜੀ, ਇਹ ਮੈਂ ਉਹਨਾਂ ਦੇ ਜਿੱਥੇ ਜਿੱਥੇ ਦੱਸਦਾ ਜਾਂਦਾ ਸੀ, ਮੈਂ ਉੱਥੇ ਦੇ ਸਰ ਸਰਪੰਚ।
ਮਾਂ ਨੇ ਦੱਸਿਆ ਆਪਾਂ ਨੂੰ ਸੂਜਾਵਤੀ, ਸੂਜਵਤੀ, ਭਾਈ ਨੰਦ ਲਾਲ, ਪਾਮ ਲਾਲ, ਆਮਨਾ, ਪਤਾ ਰਾਜਨਗਰ, ਪਹਿਚਾਨ ਰਾਮ ਮੰਦਰ ਘਰ ਕੇ ਪਾਸ ਦੋ ਕਿਲੋਮੀਟਰ, ਮੁਖੀਆ ਪਿੱਟੂ ਸਰਪੰਚ, ਪਹਿਚਾਨ ਚਿੰਨ੍ਹ ਬਾਏਂ ਸੱਜਾ ਰਾਮ ਰਾਮ ਲਿਖਾ ਹੁਆ ਹੈ।
ਹਾਂ ਹਾਂ। ਆਮ ਆਮਨਾ। ਰਾਜਨਗਰ। ਘਰ ਕੇ ਪਾਸ ਦੋ ਕਿਲੋਮੀਟਰ। ਪਿੱਟੂ ਸਰ। ਹਾਂ।
ਚਲੋ, ਤੇ ਇਸ ਤਰ੍ਹਾਂ ਇੱਕ ਪੋਸਟ ਬਣਾ ਕੇ ਇਹ ਵੈਬਸਾਈਟਾਂ ਤੇ ਪਾਉਂਦੇ ਨੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਨਾ ਵੈਬਸਾਈਟਾਂ ਜਾਂ ਪੇਜ ਬਣੇ ਨੇ ਜਿਹੜੇ ਸਬਸਕ੍ਰਾਈਬ ਕਰਨੇ ਪੈਂਦੇ, ਜਿਹੜੇ ਪੇਡ ਨੇ ਉਹਨਾਂ ਨੂੰ ਥੋੜਾ ਪੈਸੇ ਮੰਥਲੀ ਪੇ ਕਰਨੇ ਪੈਂਦੇ ਆ। ਉਹਨਾਂ ਦਾ ਕੰਮ ਆ ਜਿਹੜੇ ਲੋਕ ਗੁੰਮਸ਼ੁਦਾ ਨੇ ਉਹ ਕਿਤੋਂ ਵੀ ਗੁੰਮਸ਼ੁਦਾ ਦੀ ਉਹ ਚੱਕਦੇ ਨੇ ਜਾਣਕਾਰੀ, ਇੱਕ ਥਾਂ ਤੇ ਇਕੱਠੀ ਕਰ ਦਿੰਦੇ ਨੇ। ਫਿਰ ਜਦੋਂ ਉਹਨਾਂ ਨੂੰ ਆਪਾਂ ਉੱਥੇ ਐਨਾਲਿਸਿਸ ਕਰਦੇ ਹਾਂ ਤਾਂ ਕਿਸੇ ਨਾ ਕਿਸੇ ਦਾ ਘਰ ਲੱਭ ਜਾਂਦਾ। ਤੇ ਉਸ ਤਰੀਕੇ ਨਾਲ ਵੀ ਸੁਭਾ ਸਾਡੇ ਸੁਭਾਸ਼ ਜੀ ਤੇ ਸੋਮਦੱਤ ਜੀ, ਆਪਣੇ ਸਮਿੰਦਰ ਦੱਤ ਜੀ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਇਸ ਬੱਚੇ ਦਾ ਯੰਗ ਆ, ਨੌਜਵਾਨ ਆ, ਇਹਦਾ ਘਰ ਲੱਭ ਨਹੀਂ ਪਾ ਰਹੇ ਅਸੀਂ, ਤੇ ਜੇ ਕੋਈ ਪਹਿਚਾਣਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਇਹ ਛੋਟੂ ਨੂੰ ਸਾਡੇ ਕੋਲੇ ਲੈ ਕੇ ਆਏ ਸੀਗੇ ਕੋਟ ਸੁਖੀਏ ਤੋਂ ਲੈ ਕੇ ਆਏ ਸੀ, ਫਰੀਦਕੋਟ ਤੋਂ। ਰਣਜੀਤ ਹੁਣੀ ਸਾਡੀ ਟੀਮ ਦੇ ਮੈਂਬਰ ਆ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਉਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀਰ ਆ, ਉਹ ਕੰਮ ਕਰਦਾ ਕਿਸੇ ਦੇ ਘਰੇ, ਇੱਕ ਸਾਲ ਹੋ ਗਿਆ। ਉਹਨੂੰ ਪਹਿਲਾਂ ਕਿਸੇ ਨੇ, ਕਿਸੇ ਰਿਸ਼ਤੇਦਾਰ ਨੇ ਉਹਦੇ ਤੱਕ ਪਹੁੰਚਦਾ ਕੀਤਾ ਵੀ ਮੈਂ ਤਾਂ ਬਾਹਰ ਚੱਲਿਆ ਵਾਂ, ਵੀ ਇਹ ਬੰਦਾ ਤੂੰ ਰੱਖ ਲਾ, ਇਹ ਸਾਡੇ ਘਰੇ ਕੰਮ ਕਰਦਾ ਸੀ, ਇਹ ਤਨਖਾਹ ਕੋਈ ਨਹੀਂ ਲੈਂਦਾ। ਤੇ ਉਹਨੇ ਆਪਣੇ ਘਰੇ ਕੰਮ ਕਰਨ ਲਾ ਲਿਆ। ਇੱਕ ਸਾਲ ਕੋਟ ਸੁਖੀਏ ਪਿੰਡ ਇਹਨੇ ਕੰਮ ਕੀਤਾ ਉਹਨਾਂ ਦੇ ਘਰੇ। ਹੁਣ ਇਹ ਉਹਨਾਂ ਨੂੰ ਕਹਿਣ ਲੱਗ ਗਿਆ ਵੀ ਮੈਂ ਘਰੇ ਜਾਣਾ ਚਾਹੁੰਦਾ, ਤੇ ਉਹਨੇ ਵੀਰ ਨੇ ਫਿਰ ਸਾਡੀ ਟੀਮ ਦੇ ਨਾਲ ਗੱਲ ਕੀਤੀ ਤੇ ਸਾਡੀ ਟੀਮ ਦੇ ਮੈਂਬਰ ਰਣਜੀਤ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਥੇ ਲੈ ਕੇ ਆ ਗਏ। ਹੁਣ ਉਹ ਤਾਂ ਇੱਥੇ ਛੱਡ ਗਏ ਸਾਡੇ ਕੋਲੇ। ਉਹਨਾਂ ਨੇ ਸਾਂਝੀ ਉਹਨਾਂ ਦੇ ਨਾਲ ਸਾਂਝੀ ਰਲਿਆ ਸੀ ਗੁਰਵਿੰਦਰ ਸਿੰਘ ਸਨ ਆਫ ਸੁਰਚਰਨ ਸਿੰਘ ਦੇ ਘਰ ਤੇ। ਪਰ ਹੁਣ ਗੱਲ ਇਹ ਆ ਵੀ ਸਾਡੀ waheguru ਨੇ ਡਿਊਟੀ ਲਾਈ ਆ ਵੀ ਇਹਦਾ ਘਰ ਲੱਭਣਾ ਵਾ। ਅਸੀਂ ਇਹਦਾ ਘਰ ਲੱਭਣ ਲਈ ਸਾਡੀ ਟੀਮ ਨੇ ਜਿਵੇਂ ਤੁਹਾਨੂੰ ਦੱਸਿਆ ਪੂਰੀ ਕੋਸ਼ਿਸ਼ ਕਰ ਰਹੇ ਆ। ਸਿਰਫ ਇਹ ਰਾਜਨਗਰ ਦੱਸਦਾ ਇੱਕ ਬਸ, ਇਹਨੂੰ ਪਿੰਡ ਦਾ, ਮਹੱਲੇ ਦਾ, ਗਲੀ ਦਾ ਜਾਂ ਕਿਸੇ ਹੋਰ ਦਾ ਕੁਝ ਨਹੀਂ ਪਤਾ ਲੱਗ ਰਿਹਾ। ਤੇ ਜੇ ਤੁਸੀਂ ਸਾਡੀ ਇੰਨੀ ਕੁ ਮਦਦ ਕਰੋ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਾਂ ਇਸ ਵੀਰੇ ਦੀ ਫੋਟੋ ਤੁਸੀਂ ਧਿਆਨ ਨਾਲ ਖਿੱਚ ਲਓ, ਆਪਣੇ ਫੋਨ ਤੋਂ ਸਕਰੀਨਸ਼ਾਟ ਲੈ ਲਓ, ਆਪੋ ਆਪਣੇ ਇਲਾਕਿਆਂ 'ਚ, ਗਰੁੱਪਾਂ 'ਚ ਇਹਨੂੰ ਸ਼ੇਅਰ ਕਰੋ, ਤਾਂ ਇਹ ਵੀਰ ਦਾ, ਇਸ ਬੱਚੇ ਦਾ ਘਰ ਲੱਭ ਸਕਦਾ। ਕਿਉਂਕਿ ਉਮਰ ਬੜੀ ਛੋਟੀ ਆ ਹਜੇ, ਵੀਹ ਬਾਈ ਸਾਲ ਦੀ ਉਮਰ ਲੱਗਦੀ ਆ ਤੇ ਬੜਾ ਵੱਡਾ ਪੈਂਡਾ ਪਿਆ ਜ਼ਿੰਦਗੀ ਦਾ ਮੂਹਰੇ। ਤੇ ਪਤਾ ਨਹੀਂ ਮਾਂ ਕਿੰਨੀ ਕੁ ਤੜਫਦੀ ਹੋਊਗੀ, ਪਤਾ ਨਹੀਂ ਬਾਪੂ ਕਿੰਨਾ ਕੁ ਕਲਪਦਾ ਹੋਊ ਵੀ ਮੇਰਾ ਜਵਾਨ ਪੁੱਤ ਕਿੱਥੇ ਚਲਾ ਗਿਆ। ਪਤਾ ਨਹੀਂ ਉਹ ਭੈਣਾਂ ਰੱਖੜੀਆਂ ਵਾਲੇ ਦਿਨ ਕਿੰਨਾ ਕੁ ਰੋਂਦੀਆਂ ਹੋਣਗੀਆਂ, ਜਿਹੜੀਆਂ ਕਹਿੰਦੀਆਂ ਹੋਣੀਆਂ ਵੀ ਸਾਡਾ ਵੀਰ ਕਿੱਥੇ ਚਲਾ ਗਿਆ। ਕੋਸ਼ਿਸ਼ ਕਰਿਓ ਜੀ ਇਸ ਵੀਰ ਦਾ ਘਰ ਲੱਭਣ ਵਾਸਤੇ। हाँ बेटा, क्या नाम है तेरा?
छोटू।
छोटू, कहाँ का रहने वाला है बेटा?
राजनगर।
राजनगर। राजनगर कहाँ पड़ता है जी?
राजनगर बिहार चपर।
बिहार से पड़ता है, ठीक है बेटा।
हाँ।
और तुम्हारे भाई का नाम क्या है?
नंदलाल।
नंदलाल का भाई हो। और भी भाई है कोई?
हाँ।
क्या नाम है दूसरे भाई का?
प्रेमलाल।
प्रेमलाल, ठीक है। बहन है तुम्हारी?
हाँ।
बाप क्या?
किंतु। किंतु।
किंतु बहन का नाम है, ठीक है। कोई फोन नंबर याद नहीं है किसी का?
नहीं।
तेरा जो मामा कहाँ रहता है तुम्हारा? मामा का गांव का नाम है?
मामा। सूचपरात।
सूचपरात, ਠੀਕ ਹੈ। ਇਹਦੇ ਮਾਮਿਆਂ ਦੇ ਤੇ ਹੂੰ
ਇਹਦੇ ਭੈਣ ਦਾ ਜਿੱਥੇ ਵਿਆਹੀ ਹੈ, ਉਸ ਪਿੰਡ ਦੇ ਸਰਪੰਚ ਨਾਲ ਵੀ ਗੱਲ ਕੀਤੀ ਹੈ ਤੇ ਉਹਨੂੰ ਵੀ ਇਹ ਠੀਕ ਨਹੀਂ ਦੱਸ ਪਾ ਰਿਹਾ ਕਿ ਵੀ ਇੱਥੇ ਉਹਦੇ ਉਹਦੇ ਸਹੁਰੇ ਦਾ ਨਾਮ ਦੱਸਦੇ ਜਾਂ ਉਹਦੇ ਕੋਈ ਜੇਠ ਦੇਰ ਦਾ ਨਾਮ ਦੱਸਦੇ ਭੈਣ ਦੇ, ਉਹ ਨਹੀਂ ਦੱਸਦੇ। ਕਹਿੰਦੇ ਸਿਰਫ ਇੱਕ ਆਪਣੇ ਜੀਜੇ ਦਾ ਨਾਮ ਹੈ ਯਾਦ ਹੈ, ਮੁਕੇਸ਼, ਉਹ ਗੱਡੀ ਚਲਾਉਂਦਾ ਹੈ। ਤਾਂ ਹੁਣੇ ਥੋੜ੍ਹੀ ਦੇਰ ਦਸ ਮਿੰਟ ਪਹਿਲੇ ਹੀ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੂੰ ਫੋਟੋਆਂ ਵੀ ਸ਼ੇਅਰ ਕੀਤੀ ਹੈ। ਫਿਰ ਦੂਜੇ ਸਰਪੰਚ ਨਾਲ ਗੱਲ ਕੀਤੀ ਹੈ, ਉਹਨੂੰ ਵੀ ਸ਼ੇਅਰ ਕੀਤੀ ਹੈ। ਠੀਕ ਕਹਿੰਦੇ ਅਗਰ ਕੁਛ ਪਤਾ ਲ- ਲੱਗਦਾ ਹੈ ਤੇ ਇਹਦੇ ਮਤਲਬ ਭੈਣ ਦੇ ਸਹੁਰੇ ਤੱਕ ਵੀ ਅਸੀਂ ਗੱਲ ਕਰ ਲਈਏ, ਕੁਛ ਲੱਗ ਨਹੀਂ ਰਿਹਾ ਜੀ।
ਪਰ ਹਜੇ ਪਤਾ ਨਹੀਂ ਲੱਗਿਆ ਕੋਈ। ਹੂੰ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਇਸ ਬੱਚੇ ਦਾ ਘਰ-ਬਾਰ ਪਤਾ ਲੱਗ ਸਕੇ। ਤੁਸੀਂ ਵੀ ਕਰਿਓ ਕੋਸ਼ਿਸ਼ ਸਾਰੇ। Waheguru ਜੀ ਕਾ ਖਾਲਸਾ, waheguru ਜੀ।